ਪਾਤਸ਼ਾਹ ਕਹਿੰਦੇ ਨੇ, ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ। ਇਸ ਸ਼ਬਦ ਹੈ ਪ੍ਰੀਤ, ਪਰਮਾਤਮਾ ਦੇ ਮਿਲਣ ਦੀ ਤਾਂਘ ਪੈਦਾ ਹੋਈ। ਜੇ ਆਦਮੀ ਦੇ ਹਿਰਦੇ ਵਿੱਚ ਪਰਮਾਤਮਾ ਦੇ ਮਿਲਣ ਦੀ ਤਾਂਘ ਪੈਦਾ ਹੋਊ, ਪਿਆਰ ਪੈਦਾ ਹੋਊ, ਤਮੰਨਾ ਪੈਦਾ ਹੋਊ, ਤਾਂ ਹੀ ਆਦਮੀ ਉਸ ਪਾਸੇ ਜਾਊਗਾ ਨਾ। ਤੇ ਜਿਹਦੇ ਹਿਰਦੇ ਵਿੱਚ ਪਰਮਾਤਮਾ ਦੀ ਖਿੱਚ ਹੀ ਨਹੀਂ, ਤੇ ਉਹ ਤਾਂ ਜਿੱਥੇ ਸਤਸੰਗ ਹੁੰਦੀ ਉਹ ਪਰਾਂ ਟਲ ਜਾਂਦਾ। ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲੱਗੂ ਮੋਹਿ ਕਰੂੰ ਬੇਨੰਤੀ। ਕੋਈ ਸੰਤ ਮਿਲੇ ਵਡਭਾਗੀ, ਮਨ ਅਰਪੂੰ। ਇੱਥੇ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਮਨ ਅਰਪੂੰ ਧਨ ਰਾਖੂੰ ਆਗੇ। ਤੇ ਮਗਰੋਂ ਕੀ ਆ ਗਿਆ? ਮਨ ਕੀ ਮਤ ਸਭ ਸਗਲ ਤਿਆਗੀ। ਮਨ ਦੀ ਮਤ ਛੱਡਣੀ ਪੈਂਦੀ ਹੈ। ਗੁਰਬਾਣੀ ਕਹਿੰਦੀ ਹੈ, ਸਾਧੂ ਕੀ ਮਨ ਓਟ ਗਹੈ, ਤੂੰ ਸੰਤਾਂ ਦੀ ਸ਼ਰਨ ਲੈ। ਦੂਜਾ ਕੰਮ ਕੀ ਕਰਨ ਨਾਲ? ਸੰਤਾਂ ਦੀ ਸ਼ਰਨ ਤਾਂ ਲੈਂਦੇ, ਪਰ ਦੂਜਾ ਕੰਮ ਨਹੀਂ ਕਰਦੇ। ਉਹ ਦੂਜਾ ਕੰਮ ਕਿਹੜਾ ਹੈ? ਉਹ ਖਤਰਨਾਕ ਹੈ। ਗੁਰਬਾਣੀ ਕਹਿੰਦੀ ਹੈ, ਸਾਧੂ ਕੀ ਮਨ ਓਟ ਗਹੈ, ਕਹਿੰਦੇ ਉਕਤ ਸਿਆਣਪ ਤਿਆਗ, ਆਵਦੇ ਮਨ ਦੀ ਮਤ ਛੱਡ, ਮਨ ਗੁਰੂਆਂ ਦੇ ਅਰਪਣ ਕਰ। ਇਸ ਵਾਸਤੇ ਮਨ ਦਾ ਖਤਰਾ ਸਾਰਾ। ਇਹ ਮਨ ਹੀ ਜੀਵ ਨੂੰ 84 ਦੇ ਚੱਕਰ ਵਿੱਚ ਪਾਈ ਫਿਰ।